ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰਾਂ ਚੋਂ ਖਬਰ, ਮੈਂ ਪਰਮਿੰਦਰਜੀਤ ਸਿੰਘ। ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਬਖਤੌਰ ਢਿੱਲੋਂ YouTube channel ਤੇ। ਆਪਾਂ ਗੱਲਬਾਤ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਨੇ ਆ। ਅੱਗੇ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰਾਂ ਹੈਗੀਆਂ ਅੱਜ ਦੋ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਲੈਂਦੇ ਹਾਂ ਜੀ ਆਪਾਂ। ਸਿੰਗਰ ਮਾਮਲੇ ਦੇ ਵਿੱਚ ਜਬਰ ਜਨਾਹ ਪੀੜਤ ਜਾਵੇਗੀ ਸੁਪਰੀਮ ਕੋਰਟ। ਕੀ ਹੈ ਇਹ ਮਾਮਲਾ ਜੀ, ਕੌਣ ਹੈ, ਕੀ ਗੱਲਬਾਤ ਹੈ? ਇਹ ਖਬਰ ਦਾ ਵਿਸ਼ਲੇਸ਼ਣ ਸਾਡੇ ਜਿਹੜੇ ਸਰੋਤੇ ਜਾਂ ਸਾਡੇ ਦਰਸ਼ਕ ਹੈ ਦੇਖਣ ਵਾਲੇ ਸਾਨੂੰ, ਉਹਨਾਂ ਨੂੰ ਕਰੋ ਜੀ।
ਅਸਲ ਦੇ ਵਿੱਚ ਪਰਵਿੰਦਰ, ਮੈਂ ਜੇ ਗੱਲ ਸ਼ੁਰੂ ਕਰਾਂ ਤਾਂ ਮੈਂ ਪਹਿਲਾਂ ਕੇਂਦਰ ਸਰਕਾਰ ਤੋਂ ਕਰੂੰ ਕਿ ਕੇਂਦਰ ਸਰਕਾਰ ਦਾਅਵੇ ਕੀ ਕਰਦੀ।
ਠੀਕ ਹੈ ਜੀ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੱਲ ਆਏ ਸੀ ਪੰਚਕੂਲਾ।
ਠੀਕ ਹੈ ਜੀ।
ਪੰਚਕੂਲਾ ਉਹਨਾਂ ਨੇ ਆ ਕੇ ਇੱਕ ਜਿਹੜੀ ਹੈਗੀ ਹੈ ਪਾਸਿੰਗ ਆਊਟ ਪਰੇਡ ਹੈ ਜਿਹੜਾ, ਉਹਨੂੰ ਐਡਰੈਸ ਕੀਤੀ ਸੀ।
ਪਰੇਡ ਹੈ, ਠੀਕ ਹੈ। ਠੀਕ ਹੈ ਜੀ।
ਇਹ ਪਾਸਿੰਗ ਆਊਟ ਪਰੇਡ ਜਿਹੜੀ ਹੈਗੀ ਹੈ, ਇਹ ਰਿਕਰੂਟ ਬੇਸਿਕ ਕੋਰਸ ਬੈਚ 93 ਹੈ।
ਠੀਕ ਹੈ ਜੀ।
93ਵਾਂ ਬੈਚ ਹੈ, ਉਹਨੂੰ ਐਡਰੈਸ ਕਰਦੇ ਸੀ।
ਠੀਕ ਹੈ ਜੀ।
ਉਹਨਾਂ ਨੇ ਕਿਹਾ ਵੀ 10 ਸਾਲ ਪਹਿਲਾਂ ਜਦੋਂ ਅਸੀਂ ਇਸ ਦੇਸ਼ ਦੀ ਕਮਾਂਡ ਸੰਭਾਲੀ ਹੈ, ਭਾਵ ਭਾਰਤੀ ਜਨਤਾ ਪਾਰਟੀ ਨੇ ਤੇ ਨਰਿੰਦਰ ਮੋਦੀ ਨੇ, ਉਦੋਂ ਕਹਿੰਦੇ ਬੜੇ ਵੱਡੇ ਵੱਡੇ ਚੈਲੰਜ ਸੀ ਸਾਡੇ ਸਾਹਮਣੇ।
ਠੀਕ ਹੈ ਜੀ।
ਮਾਓਵਾਦ, ਜਿਹਨੂੰ ਨਕਸਲਵਾਦ ਵੀ ਕਹਿ ਦਿੰਦੇ ਆ, ਸ਼ਹਿਰੀ ਨਕਸਲੀ ਵੀ ਕਹਿੰਦੇ ਆ।
ਠੀਕ ਹੈ ਜੀ।
ਮਾਓਵਾਦ ਉਹ ਆ ਗਏ ਜਿਹੜੇ ਨਾਰਥ ਈਸਟ ਦੇ ਵਿੱਚ ਬਹੁਤ ਜਿਹੜੇ ਪਛੜੇ ਹੋਏ ਇਲਾਕੇ ਹੈ, ਜੰਗਲਾਂ ਦੇ ਵਿੱਚ, ਜਿੱਥੇ ਉਹਨਾਂ ਦੀ ਜ਼ਮੀਨ, ਜੰਗਲ, ਉਹਦੇ ਤੇ ਕਬਜ਼ੇ ਕੀਤੇ ਜਾ ਰਹੇ ਆ, ਖਣਿਜਾਂ ਤੇ ਕਬਜ਼ੇ ਕੀਤੇ ਜਾ ਰਹੇ, ਜਿਹੜੇ ਲੋਕ ਲੜਦੇ ਉਹਨਾਂ ਨੂੰ ਨਕਸਲਵਾੜੀ ਕਹਿ ਦਿੰਦੇ, ਉਹਨਾਂ ਨੂੰ ਮਾਓਵਾਦੀ ਕਹਿ ਦਿੰਦੇ, ਜਿਹੜੇ ਆਦਿਵਾਸੀ ਕਿਸਮ ਦੇ ਲੋਕ ਹੈ।
ਠੀਕ ਹੈ।
ਇੱਕ ਤਾਂ ਕਹਿੰਦੇ ਸਭ ਤੋਂ ਵੱਡਾ ਚੈਲੰਜ ਸਾਡੇ ਸਾਹਮਣੇ ਉਹ ਸੀ। ਦੂਜਾ ਵੱਡਾ ਚੈਲੰਜ ਸੀ ਕਹਿੰਦੇ ਸਾਡੇ ਸਾਹਮਣੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ, ਜਿਹੜੀ ਉਹ ਧਾਰਾ 370 35 ਇਹ ਕਹਿੰਦੇ ਸੀ ਖਤਮ ਕੀਤੀ ਹੈ ਤੇ ਉਹਦੇ ਨਾਲ ਕਹਿੰਦੇ ਜੀ ਅੱਤਵਾਦ।
ਠੀਕ ਹੈ ਜੀ। ਬਿਲਕੁਲ ਜੀ। 7 ਤੋਂ ਜੀ ਜੀ।
ਤੇ ਤੀਜਾ ਜਿਹੜਾ ਹੈਗਾ ਨਾਰਥ ਈਸਟ ਦੇ ਜਿਹੜੇ ਸੂਬੇ ਹੈ, ਉੱਥੇ ਜਿਹੜੀ ਕਹਿੰਦੇ ਆ ਬਗਾਵਤ ਉੱਠਦੀ ਸੀ, ਬਾਗੀ ਸੁਰਾ ਉੱਠਦੇ ਸੀ।
ਠੀਕ ਹੈ ਜੀ।
ਇਹ ਤਿੰਨ ਚੈਲੰਜ ਸੀ ਤੇ ਤਿੰਨਾਂ ਚੈਲੰਜਾਂ ਨੂੰ ਕਹਿੰਦੇ ਅਸੀਂ ਹੁਣ ਕਾਬੂ ਪਾ ਲਿਆ ਤੇ ਪੂਰੀ ਤਰ੍ਹਾਂ ਸ਼ਾਂਤੀ ਹੈ, ਅਮਿਤ ਸ਼ਾਹ ਜੀ ਕਹਿੰਦੇ।
ਠੀਕ ਹੈ ਜੀ। ਅਮਿਤ ਸ਼ਾਹ ਜੀ ਕਹਿੰਦੇ। ਠੀਕ ਹੈ ਜੀ।
ਇਹ ਅਮਿਤ ਸ਼ਾਹ ਹੋਰਾਂ ਦਾ ਦਾਅਵਾ ਹੈ।
ਠੀਕ ਹੈ ਜੀ।
ਜੇ ਹੁਣ ਇਸ ਦਾਅਵੇ ਦੀ ਨਿਰਖ ਪਰਖ ਕਰਨੀ ਹੋਵੇ ਤਾਂ ਪਹਿਲਾਂ ਮੈਂ ਜੰਮੂ ਕਸ਼ਮੀਰ ਤੇ ਹੀ ਆਉਂਗਾ ਵੀ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਕਿੰਨੀ ਕੁ ਹੋਊ।
ਹਾਂ, ਉਧਰ ਨੂੰ ਚਲੋ ਜੀ। ਕਿੰਨੀ ਕੁ ਹੋਊਗੀ?
ਜਿੱਥੋਂ ਤੱਕ ਨਾਰਥ ਈਸਟ ਦਾ ਸਵਾਲ ਹੈ, ਨਾਰਥ ਈਸਟ ਦੇ ਵਿੱਚ ਠੀਕ ਹੈ, ਉਹ ਵਕਤੀ ਤੌਰ ਦੇ ਉੱਤੇ ਕਦੇ ਉੱਥੇ ਲਹਿਰ ਉੱਠ ਖੜਦੀ ਹੈ ਤੇ ਕਦੇ ਲਹਿਰ ਬੈਠ ਜਾਂਦੀ ਹੈ, ਲੇਕਿਨ ਜੋ ਕੁਛ ਮਤਲਬ ਨਾਰਥ ਈਸਟ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਹੋਇਆ ਹੈ, ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ rahulgandhi ਤੇ priyankagandhi ਤਾਂ ਉੱਥੇ ਪਹੁੰਚ ਜਾਂਦੇ ਹੈ ਤੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਉੱਥੇ ਨਹੀਂ ਪਹੁੰਚਦੇ ਸੀ।
ਕਦੇ ਦਬ ਜਾਂਦੀ। ਠੀਕ ਹੈ ਜੀ। ਪਹੁੰਚ ਜਾਂਦੇ ਨਹੀਂ ਜਾਂਦੇ
ਮਿਜ਼ੋਰਮ ਦੇ ਵਿੱਚ ਕਿੰਨਾ ਕੁਛ ਤਾਂ ਹੋਇਆ ਆਪਣੇ ਸਾਹਮਣੇ ਹੀ ਹੈ।
ਜੀ। ਜੀ ਬਿਲਕੁਲ ਜੀ, ਵੇਖਿਆ ਆਪਾਂ।
ਠੀਕ ਹੈ, ਹਾਂ, ਇਹ ਸਾਹਮਣੇ ਸਾਰਾ ਕੁਝ ਦੇਖਿਆ। ਜੇ ਆਪਾਂ ਦੇਖੀਏ ਅੱਤਵਾਦ ਵਾਲਾ ਮਾਮਲਾ, ਜਿਹੜਾ ਨਕਸਲਵਾਦ ਵੀ ਕਹਿੰਦੇ, ਨਕਸਲਵਾਦ ਵਾਲਾ ਮਾਮਲਾ ਉਹ ਜਿਹੜਾ ਹੈਗਾ ਉਹਨੂੰ ਆਪਾਂ ਕਹਿ ਸਕਦੇ ਹਾਂ ਵਕਤੀ ਤੌਰ ਦੇ ਉੱਤੇ ਉਹਨਾਂ ਦੀ ਸਟ੍ਰੈਟਜੀ ਹੁੰਦੀ ਹੈ, ਕਦੇ ਠੰਡੇ ਹੋ ਜਾਂਦੇ, ਕਦੇ ਤੱਤੇ ਹੋ ਜਾਂਦੇ।
ਕਦੇ ਖਤਮ। ਠੀਕ ਹੈ ਜੀ।
ਚਲੋ ਸਾਰੀਆਂ ਗੱਲਾਂ ਨੂੰ ਛੱਡ ਲਓ, ਆਪਾਂ ਮੰਨ ਲਈਏ ਕਿ ਜੋ ਕੁਛ ਅਮਿਤ ਸ਼ਾਹ ਜੀ ਕਹਿੰਦੇ ਉਹ ਠੀਕ ਹੈ, ਪਰ ਕੀ ਇਹਦੇ ਨਾਲ ਦੇਸ਼ ਦੇ ਨਾਗਰਿਕ ਸੁਰੱਖਿਅਤ ਹੈ?
ਠੀਕ ਹੈ, ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਵਾਸਤੇ ਮੈਂ ਦੋ ਮਿਸਾਲਾਂ ਮੇਰੇ ਕੋਲ।
ਠੀਕ ਹੈ ਜੀ।
ਇੱਕ ਜਿਹੜੀ ਹੈਗੀ ਹੈ 2015 ਦੇ ਵਿੱਚ ਇੱਕ ਲੜਕੀ ਸੀ ਆਪਾਂ ਕਹਿ ਸਕਦੇ ਨਾਬਾਲਗ ਸੀ ਉਸ ਵੇਲੇ।
ਠੀਕ ਹੈ ਜੀ।
ਤੇ ਉਹ ਯੂਪੀ ਦੇ ਰਹਿਣ ਵਾਲੇ ਸੀ। ਯੂਪੀ ਦੇ ਵਿੱਚ ਜਿਸ ਪਿੰਡ ਨੂੰ ਉਹ ਬਿਲੋਂਗ ਕਰਦੀ ਸੀ, ਉਸ ਪਿੰਡ ਦਾ ਇੱਕ ਐਮਐਲਏ ਹੁੰਦਾ ਸੀ ਭਾਰਤੀ ਜਨਤਾ ਪਾਰਟੀ ਦਾ, ਜਿਹਦਾ ਨਾਂ ਸੀ ਕੁਲਦੀਪ ਸਿੰਘ ਸੇਂਗਰ।
ਸਿੰਗਰ ਜੀ।
ਕੁਲਦੀਪ ਸੇਂਗਰ ਸੀ। ਤੇ ਉਹ ਕੁੜੀ ਜਿਹੜੀ ਹੈਗੀ ਹੈ ਨੌਕਰੀ ਵਾਸਤੇ ਉਹਦੇ ਘਰੇ ਜਾਂਦੀ ਹੈ, ਉਹਨੂੰ ਕਹਿੰਦੀ ਹੈ ਵੀ ਵੀਰੇ ਮੈਨੂੰ ਨੌਕਰੀ ਚਾਹੀਦੀ ਹੈ।
ਠੀਕ ਹੈ ਜੀ।
ਉਹਨੇ ਉਸ ਵੇਲੇ ਦੇਖਿਆ ਵੀ ਕੁੜੀ ਜਿਹੜੀ ਹੈਗੀ ਹੈ ਖੂਬਸੂਰਤ ਸੀ, ਉਹ ਤੇ ਉਹਦੇ ਗੈਂਗ ਨੇ ਉਸ ਕੁੜੀ ਨੂੰ ਫੜਿਆ, ਗੈਂਗ ਰੇਪ ਕੀਤਾ ਉਹਦੇ ਨਾਲ।
ਅੱਛਾ ਜੀ।
ਉਹ ਕੁੜੀ ਚੀਕਾਂ ਮਾਰਦੀ ਆਪਣੇ ਬਾਪ ਕੋਲੇ ਆਈ। ਬਾਪ ਨੇ ਉਹਦੇ ਨੇ ਜਾ ਕੇ ਕਿਹਾ ਵੀ ਚਲੋ ਆਪਾਂ ਚਾਰਾਜੋਈ ਕਰਦੇ ਹਾਂ।
ਠੀਕ ਹੈ ਜੀ।
ਬਾਪ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਪੁਲਿਸ ਦੇ ਸਪੁਰਦ ਕਰਾਇਆ ਤੇ ਜੇਲ੍ਹ 'ਚ ਭਿਜਵਾਤਾ।
ਭਜਵਾਤਾ ਜੀ।
ਉਹਦੇ ਬਾਪ ਦੀ ਡੈਥ ਹੋ ਜਾਂਦੀ ਹੈ।
ਓ।
ਬਾਪ ਦੀ ਡੈਥ ਹੋ ਜਾਂਦੀ ਹੈ। ਕੁੜੀ ਜਿਹੜੀ ਹੈਗੀ ਆ ਚੀਕਾਂ ਮਾਰਦੀ ਫਿਰਦੀ ਹੈ, ਮੈਨੂੰ ਇਨਸਾਫ ਮਿਲੇ, ਇਨਸਾਫ ਪਸੰਦ ਧਿਰਾਂ ਉਹਦੇ ਨਾਲ ਜਾ ਕੇ ਖੜ ਜਾਂਦੀਆਂ, ਲੇਕਿਨ ਕੋਈ ਇਨਸਾਫ ਨਹੀਂ ਮਿਲਦਾ ਜੋਗੀ ਰਾਜ 'ਚ, ਜਿੱਥੇ ਬੁਲਡੋਜ਼ਰ ਚੱਲਦੇ ਹੈ, ਜਿੱਥੇ ਬੁਲਡੋਜ਼ਰ ਚੱਲਦੇ ਹੈ।
ਖੜ ਜਾਂਦੀ ਹੈ। ਠੀਕ ਹੈ ਜੀ। ਬੁਲਡੋਜ਼ਰ ਚੱਲਦੇ ਅੱਜ ਕੱਲ੍ਹ ਜੀ।
ਅਲਟੀਮੇਟਲੀ ਜਦੋਂ ਜਮਾ ਕੁਛ ਨਾ ਹੋਇਆ ਤਾਂ ਫਿਰ ਕੁਛ ਸੰਸਥਾਵਾਂ ਕੁੜੀ ਦੀ ਮਦਦ ਤੇ ਆਈਆਂ।
ਮਦਦ ਹੈ। ਠੀਕ ਹੈ ਜੀ।
ਉਹ ਕੁੜੀ ਫਿਰ ਉਹਦੀ ਕੁੜੀ ਦਾ ਚਾਚਾ ਜਿਹੜਾ ਸੀ ਉਹਨੂੰ ਵੀ ਫੜ ਕੇ ਜੇਲ੍ਹ 'ਚ ਦਿੱਤਾ, ਬਰੇਲੀ ਜੇਲ੍ਹ 'ਚ ਦਿੱਤਾ ਹੋਇਆ ਸੀ। ਉਹ ਆਪਣੇ ਚਾਚੇ ਦੀ ਮੁਲਾਕਾਤ ਕਰਨ ਵਾਸਤੇ ਜਾਂਦੀ ਹੈ ਕੁੜੀ।
ਕੁੜੀ ਜੀ। ਠੀਕ ਹੈ ਜੀ।
ਇੱਕ ਕਾਰ ਹੈ, ਕਾਰ ਨੂੰ ਇੱਕ ਜਿਹੜਾ ਹੈਗਾ ਉਹਨਾਂ ਦਾ ਵਕੀਲ ਵੀ ਹੈ ਤੇ ਉਹਨਾਂ ਦਾ ਡਰਾਈਵਰ ਕਹਿ ਲਓ, ਕੁਛ ਵੀ ਕਹਿ ਲਓ, ਉਹਦੀ ਵਕੀਲ ਦੀ ਆਪਦੀ ਕਾਰ ਹੈ, ਉਹ ਗੱਡੀ ਨੂੰ ਚਲਾ ਰਿਹਾ ਹੈ।
ਠੀਕ ਹੈ ਜੀ।
ਤਿੰਨ ਲੇਡੀਜ਼ ਆ ਉਹਦੇ ਨਾਲ, ਇਹ ਕੁੜੀ ਆਪ ਤੇ ਨਾਲ ਹੀ ਜਿਹੜੀ ਹੈਗੀ ਹੈ ਉਹਦੀ ਇੱਕ ਮਾਸੀ ਤੇ ਇੱਕ ਚਾਚੀ।
ਠੀਕ ਹੈ ਜੀ। ਚਾਚੀ।
ਉਹ ਉਹਨੂੰ ਮਿਲਣ ਵਾਸਤੇ ਜਾਂਦੀ ਹੈ। ਜਦੋਂ ਮਿਲ ਕੇ ਵਾਪਸ ਆ ਰਹੀ ਹੈ ਤੇ ਰਸਤੇ ਦੇ ਵਿੱਚ ਇੱਕ ਟਰੱਕ ਟੱਕਰ ਮਾਰਦਾ ਹੈ। ਚਾਚੀ ਵੀ ਮਰ ਜਾਂਦੀ ਹੈ, ਮਾਸੀ ਵੀ ਮਰ ਜਾਂਦੀ ਹੈ, 16 ਥਾਵਾਂ ਤੋਂ ਕੁੜੀ ਫ੍ਰੈਕਚਰ ਹੋ ਜਾਂਦੀ ਹੈ, ਵਕੀਲ ਵੀ ਮਰਿਆ ਤੋਂ ਭੈੜਾ ਹੋ ਜਾਂਦਾ ਹੈ।
ਓ ਹੋ ਹੋ। ਠੀਕ ਹੈ ਜੀ।
ਇਸ ਗੱਲ ਨੇ ਸਾਰੇ ਦੇਸ਼ ਦੇ ਵਿੱਚ ਅੱਗ ਲਾ ਦਿੱਤੀ, ਹਾਹਾਕਾਰ ਮਚ ਗਈ ਸਾਰੇ ਪਾਸੇ।
ਝੰਜੋੜਤਾ ਸਰ, ਬਿਲਕੁਲ ਜੀ।
ਫਿਰ ਇਹਦਾ ਨੋਟਿਸ ਲਿਆ ਮਾਨਯੋਗ ਸੁਪਰੀਮ ਕੋਰਟ ਨੇ।
ਠੀਕ ਹੈ ਜੀ।
ਸੁਪਰੀਮ ਕੋਰਟ ਨੇ ਕਿਹਾ ਓਹੋ, ਐਡਾ ਅਨਰਥ, ਇੰਨਾ ਕੁਝ ਹੋ ਰਿਹਾ ਤੇ ਸਰਕਾਰ ਬੋਲਦੀ ਤੱਕ।
ਅਨਰਥ ਬਿਲਕੁਲ। ਗੋਲ।
ਉਸੇ ਵੇਲੇ ਜਿਹੜੀ ਹੈਗੀ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਕੇਸ ਦੀ ਸੁਣਵਾਈ ਹੈ ਜਿਹੜੀ ਉਹ ਯੂਪੀ 'ਚ ਨਹੀਂ ਹੋਊਗੀ, ਇਹ ਸੁਣਵਾਈ ਦਿੱਲੀ ਹੋਊ।
ਦਿੱਲੀ ਹੋਊਗੀ। ਠੀਕ ਹੈ ਜੀ।
ਔਰ ਉਸ ਪਰਿਵਾਰ ਨੂੰ ਜਿਹੜਾ ਹੈਗਾ ਦਿੱਲੀ ਦੇ ਵਿੱਚ ਸੁਰੱਖਿਅਤ ਕਰ ਦਿੱਤਾ, ਸਿਕਿਉਰਿਟੀ ਪ੍ਰੋਵਾਈਡ ਕਰਤੀ ਉਸ ਲੜਕੀ ਨੂੰ ਵੀ, ਉਹਦੇ ਗਵਾਹਾਂ ਨੂੰ ਵੀ, ਉਹਦੇ ਪਰਿਵਾਰ ਨੂੰ ਵੀ।
ਠੀਕ ਹੈ ਜੀ।
ਸਿਕਿਉਰਿਟੀ ਜਦੋਂ ਮੁਹੱਈਆ ਕਰਵਾਤੀ ਤੇ ਉੱਥੇ ਰਹਿਣ ਲੱਗ ਪਏ। ਉਹਨੇ ਕੁੜੀ ਨੇ ਠੋਕ ਕੇ ਗਵਾਹੀ ਦਿੱਤੀ, ਗਵਾਹਾਂ ਨੇ ਗਵਾਹੀਆਂ ਦਿੱਤੀਆਂ ਤੇ ਜਿਹੜਾ ਕੁਲਦੀਪ ਸਿੰਘ ਸੇਂਗਰ ਨੂੰ ਉਮਰ ਕੈਦ ਹੋ ਗਈ।
ਠੀਕ ਹੈ ਜੀ।
ਜਿਸ ਜੱਜ ਸਾਹਿਬ ਨੇ ਉਹ ਫੈਸਲਾ ਕੀਤਾ, ਉਹਨਾਂ ਨੇ ਫੈਸਲੇ ਦੇ ਵਿੱਚ ਲਿਖਿਆ ਕਿ ਮਰਨ ਵੇਲੇ ਤੱਕ ਇਹ ਬੰਦਾ ਜੇਲ੍ਹ 'ਚ ਰਹੂਗਾ।
ਬਿਲਕੁਲ ਜੀ।
ਪਰ ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਦਾ ਲੀਡਰ ਸੀ, ਨੱਕੋਂ ਨੱਕ ਬੁੱਲ ਬਚਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਐਲਾਨ ਕਰਤਾ ਕਿ ਇਸ ਨੂੰ ਪਾਰਟੀ 'ਚੋਂ ਕੱਢਤਾ।
ਲੀਡਰ ਸੀਗਾ, ਠੀਕ ਹੈ ਜੀ।
ਉਹ ਬੰਦੇ ਨੇ ਜਿਹੜਾ ਉਹਨੂੰ ਜੱਜ ਆਪਣੀ ਸਜ਼ਾ ਹੋਈ ਸੀ ਉਹਦੇ ਖਿਲਾਫ ਅਪੀਲ ਪਾਤੀ।
ਠੀਕ ਹੈ ਜੀ।
ਦਿੱਲੀ ਹਾਈ ਕੋਰਟ ਦੇ ਵਿੱਚ ਅਪੀਲ ਉਹਦੀ ਲੱਗ ਗਈ।
ਠੀਕ ਹੈ
ਪਿਛਲੇ ਦਿਨਾਂ ਦੇ ਉਸ ਅਪੀਲ ਦੇ ਉੱਤੇ ਬਹਿਸ ਹੁੰਦੀ ਹੈ।
ਜੀ।
ਉਹ ਲੜਕੀ ਪੀੜਤ ਹੈ ਜਿਹੜੀ, ਉਹਦੇ ਵਕੀਲ ਵੀ ਬਹਿਸ ਕਰਦੇ ਆ, ਨਿੱਕਾ ਮੋਟਾ ਵਕੀਲ ਵਿਚਾਰੀ ਕੋਲੇ ਉਹਦੇ ਕੋਲੇ ਸੀਗਾ। ਲੇਕਿਨ ਦੂਜੇ ਪਾਸੇ ਜਿਨ੍ਹਾਂ ਨੇ ਡਿਫੈਂਡ ਕਰਨਾ ਉਹ ਭਾਰਤ ਸਰਕਾਰ ਜਾਂ ਯੂਪੀ ਸਰਕਾਰ ਦੇ ਵਕੀਲ ਹੈ, ਕਿਉਂਕਿ ਇਹ ਮਾਮਲਾ ਸੀਬੀਆਈ ਨੇ ਇਨਵੈਸਟੀਗੇਟ ਕੀਤਾ ਸੀਗਾ ਤੇ ਸੀਬੀਆਈ ਨੇ ਹੀ ਇਹ ਸਾਰਾ ਕੁਝ ਕਰਵਾਇਆ ਸੀ, ਤਫਤੀਸ਼ ਸੀਬੀਆਈ ਨੇ ਕੀਤਾ ਸੀ।
ਵਕੀਲ ਹੈ।
ਤਾਂ ਉਹਦੇ ਤੇ ਮੇਰੇ ਖਿਆਲ ਮੁਤਾਬਕ ਜਿਹੜੇ ਜੱਜ ਫੈਸਲਾ ਕਰਦੇ ਆ ਨਾ ਕੋਈ, ਉਹ ਇਹ ਕਰਦੇ ਆ ਕਿ ਉਹਨਾਂ ਦੇ ਸਾਹਮਣੇ ਪੇਸ਼ ਕੀ ਕੀਤਾ ਜਾਂਦਾ, ਉਹਨਾਂ ਦੇ ਸਾਹਮਣੇ ਸਬੂਤ ਕੀ ਪੇਸ਼ ਕੀਤਾ ਜਾਂਦਾ।
ਕੀ ਬਿਲਕੁਲ ਜੀ,
ਜੇ ਕਿਤੇ ਉਹਦੇ ਜੱਜ ਸਾਹਿਬ ਦੇ ਸਾਹਮਣੇ ਉਹ ਸਬੂਤ ਪੇਸ਼ ਕੀਤੇ ਹੁੰਦੇ ਕਿ ਇਹ ਤਾਂ ਇੰਨਾ ਖਤਰਨਾਕ ਅਪਰਾਧੀ ਹੈ, ਇਹਨੇ ਉਹਨਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਤੇ ਇੰਨਾ ਕੁਝ ਹੋਇਆ ਤੇ ਇਹਨੂੰ ਜਿਹੜੀ ਹੈ ਕਿਸੇ ਕਿਸਮ ਦੀ ਰਾਹਤ ਨਹੀਂ ਮਿਲਣੀ ਚਾਹੀਦੀ, ਸ਼ਾਇਦ ਅਦਾਲਤ ਨਾ ਦਿੰਦੀ।
ਨਾ ਮਿਲਦੀ, ਬਿਲਕੁਲ।
ਹੁਣ ਅਦਾਲਤ ਦੇ ਸਾਹਮਣੇ ਮੇਰੇ ਖਿਆਲ ਮੁਤਾਬਕ ਜਾਂ ਤਾਂ ਕੇਸ ਠੀਕ ਤਰੀਕੇ ਨਾਲ ਨਹੀਂ ਪਲੀਡ ਕੀਤਾ ਹੋਣਾ, ਜਾਂ ਅਦਾਲਤ ਕਿਸੇ ਪਾਸੇ ਤੋਂ ਅਪਰੋਚ ਹੋ ਗਈ ਹੋਵੇ, ਜੋ ਦੋ ਹੀ ਗੱਲਾਂ ਹੋ ਸਕਦੀਆਂ।
ਦੋ ਹੀ ਹੋ ਸਕਦੀਆਂ, ਬਿਲਕੁਲ।
ਅਦਾਲਤ ਨੇ ਕੀ ਕੀਤਾ? ਅਦਾਲਤ ਨੇ ਜਿਹੜੀ ਉਹਦੀ ਸਜ਼ਾ ਸਸਪੈਂਡ ਕਰਤੀ ਤੇ ਬੰਦੇ ਨੂੰ ਜ਼ਮਾਨਤ ਦਿੱਤੀ।
ਠੀਕ ਹੈ ਜੀ। ਜ਼ਮਾਨਤ ਦੇ ਦਿੱਤੀ,
ਜ਼ਮਾਨਤ ਦਿੱਤੀ ਤੇ ਨਾਲ ਬਸ ਕੰਡੀਸ਼ਨਾਂ ਜੀਆਂ ਲਾਤੀਆਂ ਕਿ 5 ਕਿਲੋਮੀਟਰ ਤੂੰ ਉਹਦੇ ਘਰ ਤੋਂ ਦੂਰ ਰਹੇਗਾ, ਕੁੜੀ ਦੇ ਘਰ ਕੋਲੇ ਨਹੀਂ ਜਾਏਗਾ। ਇਹ ਲਾਤੀ ਉਹਨੇ ਸਾਰਾ ਕੁਝ ਕਰਕੇ। ਤੇ ਇਹ ਜਦੋਂ ਗੱਲ ਆਈ ਤੇ ਹਾਹਾਕਾਰ ਮਚ ਗਈ। ਉਹ ਕੁੜੀ ਤੇ ਉਹਦੀ ਮਾਂ ਤੇ ਇੱਕ ਸਮਾਜ ਸੇਵਕ ਬੀਬੀ ਹੋਰ ਸੀ, ਉਹ ਲੈ ਕੇ ਇਸ ਮਾਮਲੇ ਨੂੰ ਵੀ ਆਹ ਕੀ ਹੋ ਗਿਆ। ਉਹਨਾਂ ਨੇ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ, ਆਪਣਾ ਰੋਸ ਦਰਜ ਕਰਵਾਉਣ ਵਾਸਤੇ ਇੰਡੀਆ ਗੇਟ ਦਿੱਲੀ ਆ ਕੇ ਧਰਨੇ ਤੇ ਬਹਿ ਗਏ।
ਧਰਨੇ ਤੇ ਬਹਿ ਗਈਆਂ।
ਰਾਤ ਨੂੰ ਜਿਵੇਂ ਮਤਲਬ ਆਪਾਂ ਮਰਿਆ ਹੋਇਆ ਪਸ਼ੂ ਘਸੀਟਦੇ ਹੁੰਦੇ ਆ, ਸਿਕਿਉਰਿਟੀ ਫੋਰਸਸ ਦੇ ਲੋਕ ਆਏ, ਉਹਨਾਂ ਨੂੰ ਐ ਘਸੀਟਿਆ, ਉਹਨਾਂ ਨੂੰ ਘਸੀਟ ਘਸੂਟ ਕੇ ਲਿਜਾ ਕੇ ਮਤਲਬ ਉਹਨਾਂ ਨੂੰ ਘਰ 'ਚ ਬੰਦ ਕਰਤਾ।
ਠੀਕ ਹੈ ਜੀ। ਧੱਕਾ ਕੀਤਾ ਹੈ,
ਅਗਲੇ ਦਿਨ ਉਹਨੇ ਕੁੜੀ ਨੇ ਕਿਹਾ ਮੈਂ ਆਪਣੇ ਵਕੀਲ ਕੋਲੇ ਜਾਣਾ, ਤੇ ਉਹ ਆਪਣੇ ਵਕੀਲ ਵੱਲ ਨੂੰ ਜਾਣ ਲੱਗੀ ਤੇ ਕੁੜੀ ਦਾ ਦੋਸ਼ ਹੈ ਕਿ CRPF ਦੇ ਬੰਦਿਆਂ ਨੇ ਮੈਨੂੰ ਉਹਨਾਂ ਤੋਂ ਹੁਕਮ ਆਇਆ ਤੇ ਉਹਨਾਂ ਨੇ ਮੈਨੂੰ ਫੜ ਕੇ ਅੰਦਰ ਦੁਬਾਰਾ ਫਿਰ ਘਰੇ ਲੈ ਗਏ। ਉਹਦੇ ਹੱਕ ਦੇ ਵਿੱਚ ਨਾ ਤਾਂ AmitShah ਜੀ ਦਾ ਕੋਈ ਅਜੇ ਤੱਕ ਆਵਾਜ਼ ਆਈ ਹੈ ਤੇ ਪ੍ਰਧਾਨ ਮੰਤਰੀ ਦੀ ਤਾਂ ਆਉਣੀ ਕੀ ਸੀ।
ਬਿਆਨ ਆਇਆ ਜੀ, ਆਉਣੀ ਕੀ ਸੀ, ਬਿਲਕੁਲ।
ਜਦੋਂ ਰੋਂਦੀ ਪਿੱਟਦੀ ਫਿਰਦੀ ਹੈ, ਅਲਟੀਮੇਟਲੀ ਮਹਿਮੂਦ ਪ੍ਰਾਚਾ ਇੱਕ ਵਕੀਲ ਹੈ, ਉਹਨੇ ਕਿਹਾ ਵੀ ਬੀਬਾ ਮੈਂ ਤੇਰੀ ਵਕਾਲਤ ਕਰੂੰਗਾ।
ਗਲਤ ਗੱਲ
ਉਹ ਕਹਿੰਦੀ ਹੈ ਵੀ ਮੈਂ ਪ੍ਰਧਾਨ ਮੰਤਰੀ ਕੋਲੇ ਮਿਲਣ ਜਾਣਾ, ਮੇਰੀ ਕੋਈ ਆਵਾਜ਼ ਤਾਂ ਸੁਣ ਲਓ। ਕਿਸੇ ਨੇ ਆਵਾਜ਼ ਨਹੀਂ ਸੁਣੀ। ਪਰ ਫਿਰ rahulgandhi ਜਿਹੜਾ ਹੈਗਾ ਆਪਣੇ ਬੰਦਿਆਂ ਦੇ ਰਾਹੀਂ ਉਸ ਲੜਕੀ ਨੂੰ ਅਪਰੋਚ ਕਰਦਾ ਹੈ ਕਿ ਆ ਬੀਬਾ ਤੂੰ ਦੱਸ ਕੀ ਚਾਹੁੰਦੀ ਹੈ।
ਜੀ। ਠੀਕ ਹੈ ਜੀ।
ਫਿਰ ਉਹ ਕੁੜੀ ਜਿਹੜੀ ਹੈਗੀ ਆਪਣੀ ਮਾਂ ਨੂੰ ਨਾਲ ਲੈ ਕੇ rahulgandhi ਨੂੰ ਮਿਲਣ ਵਾਸਤੇ ਉਹਦੀ ਮਾਂ ਦੇ ਘਰ 10 ਜਨਪਥ ਸੋਨੀਆ ਗਾਂਧੀ ਦੇ ਘਰ ਜਾਂਦੀ।
ਘਰ ਜਾਂਦੀ ਹੈ
ਸੋਨੀਆ ਗਾਂਧੀ ਨੇ ਤੇ rahulgandhi ਨੇ ਉਹਦੀ ਗੱਲਬਾਤ ਸੁਣੀ।
ਜੀ।
ਉਹ ਕਹਿੰਦੇ ਤੇਰੀ ਅਸੀਂ ਕੀ ਮਦਦ ਕਰ ਸਕਦੇ ਹਾਂ? ਉਹ ਕੁੜੀ ਕਹਿੰਦੀ ਮੈਂ ਯੂਪੀ ਦੇ ਵਿੱਚ ਰਹਿ ਨਹੀਂ ਸਕਦੀ, ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਗਵਾਹਾਂ ਦੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨਾਂ ਨੂੰ ਖਤਰਾ ਹੈ, ਮੈਨੂੰ ਕਿਰਪਾ ਕਰਕੇ ਉਸ ਰਾਜ ਦੇ ਵਿੱਚ ਮੇਰਾ ਰਹਿਣ ਦਾ ਇੰਤਜ਼ਾਮ ਕਰ ਦਿਓ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਹੋ।
ਸਰਕਾਰ ਹੋਵੇ, ਹਾਲਾਤ ਦੇਖੋ,
ਹਾਲਾਤ ਦੇਖੋ ਤੁਸੀਂ ਕੀ ਹੈ। AmitShah ਜੀ ਕਹਿੰਦੇ ਸਭ ਕੁਝ ਠੀਕ ਹੋ ਗਿਆ। ਉਹ ਕਹਿੰਦੇ ਅਸੀਂ ਰਾਮ ਰਾਜ 'ਚ ਨਹੀਂ ਰਹਿਣਾ, ਸਾਨੂੰ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਦੇ ਦਿਓ, ਜਗ੍ਹਾ ਦੇ ਦਿਓ।
ਲੈ ਜਾਓ ਸਾਨੂੰ, ਮੈਨੂੰ ਉੱਥੇ ਦੇ
ਹਾਂ, ਅਗਲੀ ਗੱਲ ਉਹ ਕਹਿੰਦੀ ਹੈ ਕਿ ਮੈਨੂੰ ਮਾੜੀ ਮੋਟੀ ਮਤਲਬ ਜਿਹੜੀ ਹੈ ਰੋਜੀ ਕਮਾਉਣ ਵਾਸਤੇ ਕੋਈ ਨਿੱਕੀ ਮੋਟੀ ਨੌਕਰੀ ਦਵਾ ਦਿਓ।
ਜੋਬ ਦੇ ਦਿਓ। ਠੀਕ ਹੈ ਜੀ।
ਰਾਹੁਲ ਕਹਿੰਦਾ ਸੋਚਾਂਗੇ। ਤੀਜੀ ਗੱਲ ਉਹਨੇ ਕਹੀ ਕਿ ਮੈਂ ਲੜਾਈ ਲੜਨੀ ਹੈ ਮਰਨ ਵੇਲੇ ਤੱਕ, ਮੈਂ ਇਹਨੂੰ ਛੱਡਣਾ ਨਹੀਂ, ਇਨਸਾਫ ਦੀ ਲੜਾਈ ਲੜਨੀ ਹੈ, ਮੈਨੂੰ ਵਧੀਆ ਵਕੀਲ ਦੇ ਦਿਓ।
ਮਰਨ ਵੇਲੇ ਤੱਕ
rahulgandhi ਨੇ ਕਿਹਾ ਵੀ ਠੀਕ ਹੈ, ਅਸੀਂ ਇਹ ਇੰਤਜ਼ਾਮ ਕਰਦੇ। ਉਹਨੇ ਉਹਨੂੰ ਭਰੋਸਾ ਦਵਾਇਆ, ਇੰਤਜ਼ਾਮ ਕਿਹੋ ਜਿਹਾ ਹੁੰਦਾ, ਕਿਹੋ ਜਿਹਾ ਨਹੀਂ ਹੁੰਦਾ, ਇਹ ਹੋਊਗਾ ਤੇ ਆਪਾਂ ਫਿਰ ਵੇਖਾਂਗੇ।
ਕੀ ਹੁੰਦਾ ਬਿਲਕੁਲ।
ਪਰ ਇੱਕ ਦੂਜਾ ਕੇਸ ਹੋਰ ਆ ਗਿਆ।
ਠੀਕ ਹੈ ਜੀ।
ਦੂਜਾ ਕੇਸ ਆ ਅਖਲਾਕ। ਅਖਲਾਕ ਨਾਂ ਦਾ ਜਿਹੜਾ ਬੰਦਾ ਹੈ, ਇਸ ਬੰਦੇ ਨੂੰ ਯੂਪੀ ਦੇ ਵਿੱਚ ਹੀ ਇਹਦਾ ਘਰ ਹੈਗਾ, ਦਾਦੀ ਦੇ ਕੋਲੇ। ਇਸ ਬੰਦੇ ਨੂੰ 2015 ਦੇ ਵਿੱਚ ਕੁੱਟ-ਕੁੱਟ ਕੇ ਮਾਰਤਾ ਇਹਦੇ ਘਰ ਵੜ ਕੇ।
ਠੀਕ ਹੈ ਜੀ।
ਇਲਜ਼ਾਮ ਕੀ ਸੀ? ਇਲਜ਼ਾਮ ਇਹ ਸੀ ਇਹਦੇ ਤੇ, ਸਪੀਕਰ ਦੇ ਵਿੱਚ ਬੋਲਿਆ ਗਿਆ, ਮੰਦਰ ਦੇ ਸਪੀਕਰ ਦੇ ਵਿੱਚ, ਕਿ ਅਖਲਾਕ ਦੇ ਘਰੇ ਜਿਹੜਾ ਫਰਿੱਜ ਪਿਆ, ਉਸ ਫਰਿੱਜ ਦੇ ਵਿੱਚ ਗਊ ਦਾ ਮਾਸ ਹੈ।
ਗਊ ਦਾ ਮਾਸ।
ਉੱਥੇ ਚਲੀ ਗਈ, ਬਹੁਤ ਪਹਿਲਾਂ ਹੀ ਉੱਥੇ ਇਕੱਠਾ ਹੋਇਆ ਸੀ। ਜਦੋਂ ਬੋਲਤਾ ਤੇ ਫਿਰ ਦਰਜਨਾਂ ਦੀ ਤਾਦਾਦ 'ਚ ਬੰਦੇ ਘਰ 'ਚ ਵੜ ਗਏ।
ਆਪੋ ਧਾਪ ਹੋ ਕੇ ਚਲੇ ਗਏ।
ਆਪਾ ਤੋਂ ਆਪਾ ਕੁੱਟਤਾ, ਮਾਰਤਾ ਬੁਰੀ ਤਰ੍ਹਾਂ ਦਾ ਬੁਰੇ ਹਾਲ ਬੈਠ ਕੇ ਦਿਹਾੜੇ ਬੰਦੇ ਨੂੰ, 50 ਸਾਲ ਦੀ ਉਹਦੀ ਉਮਰ ਸੀ, ਕੁੱਟ ਕੁੱਟ ਕੇ ਮਾਰਤਾ। ਇੱਕ ਮੁੰਡਾ ਸੀ ਉਹਦਾ ਘਰੇ, ਗੰਭੀਰ ਜ਼ਖਮੀ ਕਰਤਾ। ਉਹ ਤੋਂ ਬਾਅਦ ਉਹਦੀ ਮਾਂ ਜਿਹੜੀ ਸੀਗੀ, ਉਹ ਸੀ, ਉਹਦੇ ਘਰ ਵਾਲੀ ਸੀ, ਉਹਨਾਂ ਦਾ ਵੀ ਕੁੱਟ ਕੁਟਾਪਾ ਹੋਇਆ। ਇਹ ਹੁਣ ਰਹਿਣ ਕਿੱਥੇ? ਉਹਦਾ ਇੱਕ ਮੁੰਡਾ ਏਅਰ ਫੋਰਸ ਦੇ ਵਿੱਚ ਨੌਕਰੀ ਕਰਦਾ ਸੀ।
ਠੀਕ ਹੈ ਜੀ।
ਏਅਰ ਫੋਰਸ ਦਾ ਕੋਈ ਚੰਗਾ ਅਫਸਰ ਸੀ, ਉਹਦੇ ਦਿਮਾਗ ਦੇ ਵਿੱਚ ਆਇਆ ਵੀ ਇਹ ਮੁੰਡਾ ਸਾਡਾ ਜਵਾਨ ਹੈ, ਇਹਦੇ ਮਾਪਿਆਂ ਦੀ ਜਾਨ ਖਤਰੇ 'ਚ ਹੈ। ਉਹ ਬੰਦੇ ਨੂੰ ਜੇ ਥੋੜਾ ਬਹੁਤ ਉਹਦਾ ਇਲਾਜ ਹੋਇਆ, ਫਿਰ ਉਹ ਟੱਬਰ ਨੂੰ ਚੱਕ ਕੇ ਏਅਰ ਫੋਰਸ ਸਟੇਸ਼ਨ ਦੇ ਵਿੱਚ ਜਿਹੜਾ ਕੁਆਟਰ ਸੀ, ਉਹਨਾਂ ਨੂੰ ਉੱਥੇ ਰੱਖਿਆ।
ਉਹਦੇ ਚ ਲੈ ਗਏ। ਠੀਕ ਹੈ ਜੀ।
ਬਾਅਦ ਦੇ ਵਿੱਚ ਜਿਹੜਾ ਉਹਦਾ ਮੈਡੀਕਲ ਐਗਜ਼ਾਮੀਨੇਸ਼ਨ ਹੋਇਆ ਵੀ ਉਹ ਮਾਸ ਹੈ ਕਾਹਦਾ, ਉਹ ਗਊ ਦਾ ਮਾਸ ਨਹੀਂ ਸੀ, ਉਹ ਮੱਝ ਦਾ ਮਾਸ ਸੀ।
ਮੱਝ ਦਾ ਮਾਸ।
ਚਲੋ ਉਹਨਾਂ ਦੀ ਆਪਣੇ ਧਰਮ ਮੁਤਾਬਕ ਕੋਈ ਖਾਵੇ ਕੋਈ ਨਾ ਖਾਵੇ, ਅਸੀਂ ਇਸ ਗੱਲ ਤੋਂ ਕੀ ਲੈਣਾ।
ਉਹ ਬਿਲਕੁਲ ਜੀ।
ਉਸ ਮਾਮਲੇ ਦੇ ਵਿੱਚ ਵੀ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਮੁਕੱਦਮਾ ਦਰਜ ਹੋ ਗਿਆ, ਫਿਰ ਉਹਨਾਂ ਦੀ ਜ਼ਮਾਨਤ ਵੀ ਹੋ ਗਈ।
ਠੀਕ ਹੈ ਜੀ।
ਜ਼ਮਾਨਤ ਹੋਣ ਤੋਂ ਬਾਅਦ 2019 ਦੀਆਂ ਚੋਣਾਂ ਜਿਹੜੀਆਂ ਆਉਂਦੀਆਂ, 2019 ਦੀਆਂ ਚੋਣਾਂ 'ਚ ਮੋਦੀ ਜੀ ਉੱਥੇ ਗਏ ਸੀਗੇ ਚੋਣ ਪ੍ਰਚਾਰ ਵਾਸਤੇ। ਉਹਨਾਂ ਬੰਦਿਆਂ ਨੂੰ ਜਿਨ੍ਹਾਂ ਬੰਦਿਆਂ ਨੇ ਅਖਲਾਕ ਨੂੰ ਮਾਰਿਆ ਸੀ, ਪੂਰੇ ਮਾਨ ਸਨਮਾਨ ਦੇ ਨਾਲ ਫਰੰਟ ਰੋ ਦੇ ਵਿੱਚ ਮੂਹਰੇ ਬਾਹਰ ਰਹਿ
ਸਨਮਾਨਯੋਗ ਸੀ ਇਹ।
ਸਨਮਾਨ ਦੇ ਤੌਰ ਤੇ।
ਬਿਲਕੁਲ
ਇਸੇ ਹੀ ਤਰੀਕਾ ਆਪਾਂ ਜਿਹੜਾ ਬਿਲਕਿਸ ਬਾਨੋ ਵਾਲਾ ਮਾਮਲਾ ਦੇਖਿਆ, ਜਿਹੜੇ ਉਹਦੇ ਦੋਸ਼ੀ ਸੀ ਉਹਨਾਂ ਨੂੰ ਜਦੋਂ ਬਾਹਰ ਨਿਕਲੇ ਸੀ ਉਹਨਾਂ ਦੀਆਂ ਆਰਤੀਆਂ ਉਤਾਰੀਆਂ ਗਈਆਂ।
ਜੀ। ਬਿਲਕੁਲ ਜੀ, ਬਿਲਕੁਲ।
ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਹੁਕਮ ਤੇ ਫਿਰ ਅੰਦਰ ਗਏ ਉਹ ਵੱਖਰੀ ਗੱਲ ਹੈ।
ਅੰਦਰ ਗਏ ਆ
ਤਾਂ ਉਹ ਜਦੋਂ ਉੱਥੇ ਪ੍ਰਧਾਨ ਮੰਤਰੀ ਸਾਹਿਬ ਨੇ ਐਡਰੈਸ ਕੀਤਾ, ਚਲੋ ਉਹਨਾਂ ਨੇ ਗੱਲ ਕੀਤੀ ਕਰਾਈ।
ਜੀ।
ਹੁਣ ਯੂਪੀ ਦੀ ਸਰਕਾਰ ਨੇ ਉਹ ਕੇਸ ਰੱਦ ਕਰਨ ਵਾਸਤੇ ਅਦਾਲਤ ਦੇ ਵਿੱਚ ਐਪਲੀਕੇਸ਼ਨ ਪਾਤੀ।
ਠੀਕ ਹੈ ਜੀ।
ਕੀ ਪਾਈ ਐਪਲੀਕੇਸ਼ਨ?
ਜੀ।
ਕਹਿੰਦੇ ਜੀ ਇਹਨਾਂ ਬੰਦਿਆਂ ਦੀ ਰਿਹਾਈ ਜ਼ਰੂਰੀ ਹੈ, ਜੇ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ ਤਾਂ ਜਿਹੜਾ ਆਪਸੀ ਸਦਭਾਵਨਾ ਹੈ,
ਜੀ।
ਭਾਈਚਾਰਾ ਜਿਹੜਾ ਹੈਗਾ ਉਹਨੂੰ ਮਜ਼ਬੂਤੀ ਮਿਲੂਗੀ, ਇਹਨਾਂ ਨੂੰ ਰਿਹਾ ਕਰ ਦਿਓ।
ਜੀ।
ਅਦਾਲਤ 'ਚ ਕੇਸ ਪੇਸ਼ ਕਰਤਾ।
ਠੀਕ ਹੈ ਜੀ।
ਜਿਹੜੇ ਚਾਰਜ ਫਰੇਮ ਹੋਏ ਜੀ, ਕਹਿੰਦੇ ਚਾਰਜ ਡ੍ਰੌਪ ਕਰ ਦਿਓ, ਬੰਦੇ ਆਪੋ ਆਪਣੇ ਘਰੇ ਚਲੇ ਜਾਣਗੇ। ਐਡੀਸ਼ਨਲ ਸੈਸ਼ਨ ਜੱਜ, ਮੇਰਾ ਖਿਆਲ ਨਾਮ ਉਹਨਾਂ ਦਾ ਹੈਗਾ ਡੀ ਕੇ ਤਰਵੇਦੀ ਸਾਹਿਬ ਹੈ, ਕੁਛ ਇਹੋ ਜਿਹਾ ਹੈ।
ਜੀ।
ਐਡੀਸ਼ਨਲ ਸੈਸ਼ਨ ਜੱਜ ਜਿਹੜੇ ਹੈਗੇ ਬਹੁਤ ਹੀ ਵਧੀਆ ਇਨਸਾਨ, ਬੜੇ ਵਧੀਆ ਬੰਦੇ।
ਜੀ।
ਉਹਨਾਂ ਨੇ ਦੇਖਿਆ, ਹਾਂ, ਐਡੀਸ਼ਨਲ ਸੈਸ਼ਨ ਜੱਜ ਸੌਰਵ ਦਵੇਦੀ, ਸੌਰਵ ਦਵੇਦੀ ਹੈ।
100 ਰੁਪਏ। ਠੀਕ ਹੈ ਜੀ।
ਸੌਰਵ ਦਵੇਦੀ ਸਾਹਿਬ ਕਹਿੰਦੇ ਕਤਲ ਦਾ ਮਾਮਲਾ ਹੈ, ਇਹ ਸਰਕਾਰ ਦੀ ਸਾਡੇ ਕੋਲ ਐਪਲੀਕੇਸ਼ਨ ਆ ਗਈ ਵੀ ਇਹਨੂੰ ਤੁਸੀਂ ਇਹਨਾਂ ਨੂੰ ਰਿਹਾ ਕਰ ਦਿਓ, ਚਾਰਜ ਡ੍ਰੌਪ ਕਰ ਦਿਓ। ਬਿਲਕੁਲ ਨਹੀਂ, ਬਿਲਕੁਲ ਨਹੀਂ।
ਅੱਛਾ ਜੀ,
ਕਹਿੰਦੇ ਇਹਦਾ ਮੁਕੱਦਮਾ ਚੱਲੂਗਾ ਤੇ ਡੇ ਟੂ ਡੇ ਸੁਣਵਾਈ ਹੋਊ, ਰੋਜ਼ ਸੁਣਵਾਈ ਕਰਨੀ ਹੈ ਇਹਦੀ ਤੇ ਕੇਸ ਦਾ ਅਸੀਂ ਫੈਸਲਾ ਕਰਨਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਇਹ ਸਥਿਤੀ ਹੈ ਇਸ ਪਾਸੇ ਨੂੰ। ਜੇ ਹੁਣ ਆਪਾਂ ਕਹਿ ਦਈਏ ਕਿ ਇੱਥੇ ਸਾਰਾ ਕੁਝ ਫੈਸਲਾ ਹੈ, ਹੁਣ ਮੁੱਖ ਮੰਤਰੀ ਸਾਹਿਬ ਵੱਖ-ਵੱਖ ਸੂਬਿਆਂ ਦੇ ਉਹ ਕਹੀ ਜਾਂਦੇ ਸਾਡੇ ਰਾਜ ਦਾ ਰਾਜ ਭਾਗ ਵਧੀਆ।
ਜੀ।
ਗ੍ਰਹਿ ਮੰਤਰੀ ਸਾਹਿਬ ਕਹਿੰਦੇ ਜੀ ਤਿੰਨ ਵੱਡੀਆਂ ਸਮੱਸਿਆਵਾਂ ਅਸੀਂ ਉਹ ਕਾਬੂ ਕਰ ਲਈਆਂ।
ਜੀ।
ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਜੀ ਸੁੰਨੀ ਗੰਗਾ ਵਸਦੀ ਹੈ, ਬੰਦੇ ਮਾਤਰਮ ਮਾਤਰਮ ਬੰਦੇ ਮਾਤਰਮ ਬੰਦੇ ਮਾਤਰਮ ਦੇ, ਤੇ ਲੋਕਾਂ ਦੀ ਹਾਲਤ ਕੀ ਹੈ, ਇਹ ਦੋ ਮਿਸਾਲਾਂ ਤੁਹਾਡੇ ਸਾਹਮਣੇ ਜੀ।
ਹਾਂ ਬਿਲਕੁਲ ਜੀ, ਉਹ ਆਪਦਾ ਕੀ ਹੈ। ਚਲੋ ਸਾਹਿਬ, ਦੂਜੀ ਖਬਰ ਆਪਣੇ ਕੋਲੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦਰਮਿਆਨ ਇੱਕ ਮੁਕਾਬਲੇਬਾਜ਼ੀ ਚੱਲ ਰਹੀ ਹੈ, ਉਹ ਕੀ ਹੈ ਕੀ ਨਹੀਂ ਹੈ ਉਹ ਦੱਸੋ ਸਾਨੂੰ, ਸਾਡੇ ਜਿਹੜੇ ਸਰੋਤਾਗਣ ਹੈ, ਸਾਡੇ ਦਰਸ਼ਕ ਹੈ, ਉਹਨਾਂ ਨੂੰ ਵਿਸ਼ਲੇਸ਼ਣ ਕਰੋ ਇਸ ਖਬਰ ਦਾ ਵੀ ਕੀ ਗੱਲਬਾਤ ਹੈ
ਮੁਕਾਬਲੇਬਾਜ਼ੀ ਕੋਈ ਨਹੀਂ ਚੱਲ ਰਹੀ, ਦੋਨੋਂ ਭੈਣ ਭਰਾ ਹੈ ਤੇ ਦੋਵਾਂ ਦੇ ਦਰਮਿਆਨ ਬਹੁਤ ਜਿਹੜਾ ਹੈਗਾ ਉਹਨਾਂ ਦਾ ਆਪਸ ਵਿੱਚ ਪਿਆਰ ਹੈ।
ਜੀ। ਠੀਕ ਹੈ ਜੀ।
ਹੋਇਆ ਇਹ ਕਿ ਇੱਕ ਪਾਰਲੀਮੈਂਟ ਦਾ ਮੈਂਬਰ ਹੈ ਸਹਾਰਨਪੁਰ ਤੋਂ, ਨਾਂ ਉਹਦਾ ਹੈਗਾ ਇਮਰਾਨ ਮਸੂਦ, ਉਹ ਕਾਂਗਰਸ ਪਾਰਟੀ ਦਾ ਲੀਡਰ ਹੈ, ਕਾਂਗਰਸ ਪਾਰਟੀ ਦਾ ਪਾਰਲੀਮੈਂਟ ਦਾ ਮੈਂਬਰ ਹੈ।
ਜੀ, ਠੀਕ ਹੈ ਜੀ, ਲੀਡਰ ਹੈ, ਠੀਕ ਹੈ ਜੀ।
ਉਹਨੇ ਕਿਤੇ ਕਿਸੇ ਏਜੰਸੀ ਨਾਲ, ਖਬਰ ਏਜੰਸੀ ਨਾਲ ਗੱਲ ਕਰਦੇ ਸੀ ਕੀ ਗੱਲ ਹੋਵੇ ਕਿਵੇਂ ਹੋਵੇ, ਉਹਨੇ ਪ੍ਰਿਯੰਕਾ ਗਾਂਧੀ ਦੀ ਵਡਿਆਈ ਕੀਤੀ। ਕਹਿੰਦਾ ਵੀ ਪ੍ਰਿਯੰਕਾ ਗਾਂਧੀ ਨੇ ਜਿਹੜਾ ਕੰਮ ਕੀਤਾ ਨਾ, ਉਹ ਪਾਰਲੀਮੈਂਟ ਦੇ ਵਿੱਚ ਬੋਲੀ ਹੈ, ਦੋ ਮੁੱਦਿਆਂ ਤੇ ਬੋਲੀ ਉਹ ਪਾਰਲੀਮੈਂਟ ਦੇ ਵਿੱਚ। ਇੱਕ ਉਹਨੇ ਬੰਦੇ ਮਾਤਰਮ ਦੇ ਉੱਤੇ ਡਿਬੇਟ ਦੇ ਵਿੱਚ ਹਿੱਸਾ ਲਿਆ, ਉਹਦੇ ਵਿੱਚ ਉਹਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਪੱਖ ਰੱਖਿਆ ਔਰ ਉਸ ਪੱਖ ਨੂੰ ਸਾਰਿਆਂ ਨੇ ਸਲਾਹਿਆ। ਤੇ ਦੂਜਾ ਜਿਹੜਾ ਹੈਗਾ ਕਹਿੰਦੇ ਜੀ ਉਹਨਾਂ ਨੇ ਜਿਹੜਾ ਕੀਤਾ ਹੈ ਉਹ ਵਿਕਸਿਤ ਭਾਰਤ ਜੀ ਰਾਮ ਜੀ, ਜੀ ਰਾਮ ਜੀ ਜਿਹੜਾ ਉਹਦੀ ਥਾਂ ਤੇ ਲਿਆਂਦਾ, ਆਪਣੇ ਮਨਰੇਗਾ ਦੀ ਥਾਂ ਤੇ ਲਿਆਂਦਾ, ਉਹਦੇ ਤੇ ਦੋਨਾਂ ਮੁੱਦਿਆਂ ਤੇ ਉਹਨੇ ਬਹਿਸ ਕੀਤੀ ਹੈ।
ਜੀ ਰਾਮ ਜੀ, ਮਨਰੇਗਾ ਦੀ ਥਾਂ ਤੇ।
ਉਹਦੀ ਬਹਿਸ ਕਹਿੰਦੇ ਇੰਨੀ ਪ੍ਰਭਾਵਸ਼ਾਲੀ ਸੀ, ਇਹ ਮਸੂਦ ਸਾਹਿਬ ਕਹਿੰਦੇ ਜਿਹੜੇ ਐਮਪੀ ਸਾਹਿਬ ਹੈ, ਪ੍ਰਭਾਵਸ਼ਾਲੀ ਸੀ ਇੰਨੀ ਜ਼ਿਆਦਾ ਕਿ ਉਹਦੇ ਵਿੱਚੋਂ ਜਿਹੜੀ ਹੈਗੀ ਹੈ ਭਾ ਮਾਰਦੀ ਹੈ ਇੰਦਰਾ ਗਾਂਧੀ।
ਠੀਕ ਹੈ, ਠੀਕ ਹੈ ਜੀ,
ਜਿਵੇਂ ਇੰਦਰਾ ਗਾਂਧੀ ਬੋਲਦੀ ਹੁੰਦੀ ਸੀ, ਕਹਿੰਦਾ ਉਸ ਢੰਗ ਨਾਲ ਉਹਦਾ ਪ੍ਰਭਾਵ ਹੈ ਔਰ ਉਹਨੂੰ ਚਾਹੀਦਾ ਕਿ ਉਹਨੂੰ ਕੌਮੀ ਲੀਡਰਸ਼ਿਪ ਦੇ ਵਿੱਚ ਜਿਹੜਾ ਚਾਹੀਦਾ।
ਠੀਕ ਹੈ ਜੀ।
ਇਹ ਉਹਨਾਂ ਨੇ ਗੱਲ ਕਹਿਤੀ। ਇਹਦੇ ਤੇ ਭਾਰਤੀ ਜਨਤਾ ਪਾਰਟੀ ਨੇ ਇਹ ਭੁੰਨੇ ਤਿੱਤਰ ਉਡਾਉਣੇ ਸ਼ੁਰੂ ਕਰਤੇ ਕਿ ਪ੍ਰਧਾਨ ਮੰਤਰੀ ਦੇ ਮੁੱਦੇ ਨੂੰ ਲੈ ਕੇ ਦੋਵਾਂ ਭੈਣ ਭਰਾਵਾਂ ਦੇ ਵਿੱਚ ਜਿਹੜਾ ਹੈਗਾ ਉਹ ਮਤਭੇਦ ਪੈਦਾ ਹੋ।
ਹਾਂ ਬਿਲਕੁਲ, ਮਤਭੇਦ,
ਭੈਣ ਚਾਹੁੰਦੀ ਹੈ ਵੀ ਮੈਂ ਪ੍ਰਧਾਨ ਮੰਤਰੀ ਬਣਾ ਤੇ ਭਰਾ ਚਾਹੁੰਦਾ ਵੀ ਮੈਂ ਬਣਾ।
ਭਰਾ ਚੰਨਾ ਮੈਂ।
ਦੂਜੀ ਗੱਲ, ਜਿਹੜਾ ਪ੍ਰਿਯੰਕਾ ਗਾਂਧੀ ਵਾਡਰਾ ਦਾ ਘਰ ਵਾਲਾ ਹੈ, ਉਹ ਜਿਹੜਾ ਹੈਗਾ ਕਾਰੋਬਾਰੀ ਬੰਦਾ ਹੈ, ਉਹਨੇ ਵੀ ਕਿਤੇ ਕਹਿਤਾ, ਜਦੋਂ ਕਿਸੇ ਨੇ ਪੁੱਛਿਆ ਵੀ ਕੀ ਗੱਲ ਹੈ, ਉਹ ਕਹਿੰਦਾ ਹਾਂ ਮੇਰੇ ਘਰ ਵਾਲੀ ਜਿਹੜੀ ਹੈਗੀ ਆ ਉਹ ਇੱਕ ਵੱਡੀ ਲੀਡਰ ਹੈ, ਨਹਿਰੂ ਗਾਂਧੀ ਖਾਨਦਾਨ ਦੀ ਧੀ ਹੈ, ਲੋਕ ਉਹਨੂੰ ਬੜਾ ਪਿਆਰ ਦਿੰਦੇ ਆ, ਸਤਿਕਾਰ ਦਿੰਦੇ, ਉਹ ਇੱਕ ਵੱਡੀ ਲੀਡਰ ਹੈ, ਜ਼ਰੂਰ ਉਹ ਵੱਡੇ ਥਾਂ ਤੇ ਪਹੁੰਚੂਗੀ। ਉਹਨੇ ਇਹ ਗੱਲ ਕਹਿਤੀ। ਇਹਦੇ ਨਾਲ ਹੀ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਿ ਜਦੋਂ ਪਾਰਲੀਮੈਂਟ ਦਾ ਸੈਸ਼ਨ ਸਮਾਪਤ ਹੋਇਆ, ਰਾਹੁਲ ਗਾਂਧੀ ਤਾਂ ਹੈ ਨਹੀਂ ਸੀ, ਸਪੀਕਰ ਓਮ ਪ੍ਰਕਾਸ਼ ਬਿਰਲਾ ਨੇ ਚਾਹ ਦੇ ਕੱਪ ਦੇ ਉੱਤੇ ਬੁਲਾਇਆ, ਲੀਡਰਾਂ ਨੂੰ ਬੁਲਾਉਂਦੇ ਰਹਿੰਦੇ ਵੀ ਆਓ ਜੀ ਚਾਹ ਪੀਓ।
ਜੀ ਬਿਲਕੁਲ
ਜਿਹੜਾ ਉਹਨਾਂ ਨੇ ਚਾਹ ਦੀ ਪੇਸ਼ਕਸ਼ ਕੀਤੀ, ਚਾਹ ਪੇਸ਼ ਕੀਤੀ, ਤੇ ਉਸ ਚਾਹ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਵੀ ਸੀ, ਉੱਥੇ ਪ੍ਰਿਯੰਕਾ ਗਾਂਧੀ ਵੀ ਚਲੀ ਗਈ।
ਠੀਕ।
ਪ੍ਰਿਯੰਕਾ ਗਾਂਧੀ ਚਲੀ ਗਈ ਤੇ ਬੈਠ ਕੇ ਚਾਹ ਪੀਣ ਲੱਗ ਗਈ। ਪ੍ਰਿਯੰਕਾ ਗਾਂਧੀ ਹੁਣ ਫੀਮੇਲ ਹੈ, ਉਹ ਇੱਕ ਅਲੱਗ ਸੋਫੇ ਤੇ ਬੈਠੀ, ਪ੍ਰਧਾਨ ਮੰਤਰੀ ਤੇ ਬਿਰਲਾ ਸਾਹਿਬ ਅਲੱਗ ਬੈਠੇ। ਉੱਥੇ ਉਹ ਆਪਸ ਵਿੱਚ ਗੱਲਾਂ ਬਾਤਾਂ ਵੀ ਕਰੀ ਜਾਂਦੀ ਹੈ, ਬੜੀ ਈਜ਼ੀਲੀ ਮਤਲਬ ਗੱਲਬਾਤ ਕਰਦੇ ਹੈ, ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਕਰਨ ਤੋਂ ਆਪਦੇ ਘਰ ਚਲੀ ਗਈ। ਇਸ ਮਾਮਲੇ ਨੂੰ ਭਾਰਤੀ ਜਨਤਾ ਪਾਰਟੀ ਨੇ ਇਹ ਕਹਿਤਾ ਕਿ ਭੈਣ ਭਰਾਵਾਂ ਦੇ ਦਰਮਿਆਨ ਮਤਭੇਦ ਪੈਦਾ ਹੋਵੇ ਕਿ ਕਾਂਗਰਸ ਪਾਰਟੀ ਦਾ ਲੀਡਰ ਕੌਣ ਹੋਵੇ।
ਮਤਲਬ
ਇਹਨਾਂ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਪਾਰਟੀ ਇੱਕ ਚੁਣੌਤੀ ਦੇ ਰੂਪ ਵਿੱਚ ਉੱਭਰ ਰਹੀ ਹੈ।
ਉੱਭਰ ਹੈ।
ਭਾਵੇਂ ਰਾਹੁਲ ਗਾਂਧੀ ਆਪਣੀ ਥਾਂ ਤੇ ਬਹੁਤ ਕੰਮ ਕਰਦਾ ਹੈ, ਲੇਕਿਨ ਰਾਹੁਲ ਗਾਂਧੀ ਦੀਆਂ ਕੁਝ ਕਮਜ਼ੋਰੀਆਂ ਰਹੀਆਂ, ਜਿਹੜੀਆਂ ਕਮਜ਼ੋਰੀਆਂ ਰਾਹੁਲ ਗਾਂਧੀ ਤੱਕ ਹੀ ਸੀਮਿਤ ਹੈ, ਉਹ ਦੂਜੀ ਸਾਰੀ ਆਪੋਜੀਸ਼ਨ ਨੂੰ ਨਾਲ ਨਹੀਂ ਲੈ ਸਕਦੀ।
ਜੀ
ਸੋਨੀਆ ਗਾਂਧੀ ਬਿਮਾਰ ਰਹਿੰਦੀ ਹੈ, ਬਿਮਾਰ ਰਹਿਣ ਦੇ ਬਾਵਜੂਦ ਉਹ ਪੂਰੀ ਐਕਟਿਵ ਹੈ। ਉਹਨੇ ਲੋਕ ਸਭਾ ਦੇ ਬਜਾਏ ਉਹ ਅੱਜਕੱਲ੍ਹ ਰਾਜ ਸਭਾ ਦੇ ਵਿੱਚ ਹੈ। ਸੋਨੀਆ ਗਾਂਧੀ ਨੇ ਪਿਛਲੇ ਦਿਨੀ ਜਿਹੜੇ ਵੱਖ-ਵੱਖ ਲੀਡਰ ਹੈ ਇੰਡੀਆ ਗੱਠਜੋੜ ਦੇ, ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਉਹ ਹੁਣ ਜਿਵੇਂ ਸੋਨੀਆ ਗਾਂਧੀ ਜਿਵੇਂ ਐਕਟਿਵ ਹੁੰਦੀ ਹੈ ਤੇ ਸਾਰੀ ਆਪੋਜੀਸ਼ਨ ਉਹਨਾਂ ਦੇ ਆਲੇ ਦੁਆਲੇ ਇਕੱਤਰ ਹੋਣ ਲੱਗ ਗਈ ਹੈ। ਇਹਦੇ ਤੋਂ ਭਾਰਤੀ ਜਨਤਾ ਪਾਰਟੀ ਨੂੰ ਫਿਕਰ ਪੈ ਗਿਆ ਕਿ ਆਉਣ ਵਾਲਾ ਸਮਾਂ ਸਾਡੇ ਲਈ ਥੋੜਾ ਜਿਹਾ ਉਹ ਇੱਕ ਚੁਣੌਤੀ ਭਰਿਆ ਹੋ ਸਕਦਾ, ਕਾਂਗਰਸ ਪਾਰਟੀ ਇੱਕ ਵੱਡੀ ਚੁਣੌਤੀ ਸਾਨੂੰ ਪੇਸ਼ ਕਰੂਗੀ। ਇਸ ਕਰਕੇ ਉਹਨਾਂ ਨੇ ਅਫਵਾਹਾਂ ਉਡਾਉਣੀਆਂ ਸ਼ੁਰੂ ਕਰ ਦਿੱਤੀਆਂ। ਇੰਡੀਅਨ ਐਕਸਪ੍ਰੈਸ ਨੇ ਇਸ ਮਾਮਲੇ ਦੇ ਉੱਤੇ ਮਿਸਟਰ ਮਸੂਦ ਨਾਲ ਗੱਲ ਕੀਤੀ ਵੀ ਕੀ ਤੁਸੀਂ ਚਾਹੁੰਦੇ ਹੋ ਕਿ ਰਾਹੁਲ ਗਾਂਧੀ ਦੀ ਥਾਂ ਦੇ ਉੱਤੇ ਸੋਨੀਆ ਗਾਂਧੀ ਹੋਵੇ? ਉਹ ਕਹਿੰਦਾ ਰਾਹੁਲ ਗਾਂਧੀ ਸਾਡਾ ਲੀਡਰ ਹੈ ਉਹ ਇੱਕ ਵਿਚਾਰਕ ਲੀਡਰ ਹੈ ਤੇ ਬੜਾ ਪੋਲਾਈਟ ਹੈ।
ਜੀ,
ਰਾਹੁਲ ਗਾਂਧੀ ਮੇਰਾ ਵੀ ਲੀਡਰ ਹੈ ਤੇ ਪ੍ਰਿਯੰਕਾ ਗਾਂਧੀ ਦਾ ਵੀ ਲੀਡਰ ਹੈ। ਪ੍ਰਿਯੰਕਾ ਗਾਂਧੀ ਦੇ ਜਿਹੜੇ ਗੁਣ ਹੈ, ਮੈਂ ਜ਼ਿਕਰ ਉਹਨਾਂ ਦਾ ਕਰਦਾ।
ਬਿਲਕੁਲ ਜੀ।
ਰਾਹੁਲ ਗਾਂਧੀ ਦੀ ਲੀਡਰਸ਼ਿਪ ਨੂੰ ਸਾਡੀ ਕੋਈ ਚੁਣੌਤੀ ਹੈ ਨਹੀਂ।
ਚੁਣੌਤੀ ਨਹੀਂ।
ਵੈਸੇ ਵੀ ਜੇ ਆਪਾਂ ਦੇਖੀਏ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਹੈਗੇ ਆ ਉਹ ਮੱਲਿਕਾਰਜੁਨ ਖੜਗੇ ਸਾਹਿਬ ਹੈ ਉਹ ਸੋਨੀਆ ਗਾਂਧੀ ਦੇ ਵੀ ਲੀਡਰ ਹੈ, ਰਾਹੁਲ ਦੇ ਵੀ ਹੈ, ਪ੍ਰਿਯੰਕਾ ਦੇ ਵੀ ਲੀਡਰ ਹੈ।
ਜੀ, ਬਿਲਕੁਲ ਜੀ।
ਰਾਹੁਲ ਗਾਂਧੀ ਜਿਹੜਾ ਹੈਗਾ ਉਹ ਵਿਰੋਧੀ ਧਿਰ ਦਾ ਆਗੂ ਹੈ, ਉਹ ਵਿਰੋਧੀ ਧਿਰ ਦਾ ਆਗੂ ਹੈ, ਵਿਰੋਧੀ ਧਿਰ ਦੇ ਆਗੂ ਵਜੋਂ ਆਪਦੀ ਭੂਮਿਕਾ ਨਿਭਾ ਰਿਹਾ।
ਆਗੂ ਹੈ,
ਪ੍ਰਿਯੰਕਾ ਗਾਂਧੀ ਨਹਿਰੂ ਗਾਂਧੀ ਖਾਨਦਾਨ ਦੀ ਧੀ ਹੈ, ਉਹ ਬਿਲਕੁਲ ਉਹ ਇੰਦਰਾ ਗਾਂਧੀ ਦੀ ਭਾ ਮਾਰਦੀ ਹੈ, ਉਹ ਬੜੇ ਵਧੀਆ ਤਰੀਕੇ ਨਾਲ ਬੋਲਦੀ ਵੀ ਹੈ, ਸਲੀਕੇ ਨਾਲ ਬੋਲਦੀ ਵੀ ਹੈ। ਉਹ ਬਾਵਾ ਮਤਲਬ ਜਿਵੇਂ ਹੱਥਾਂ ਪੈਰਾਂ 'ਚ ਬੰਦਾ ਆਇਆ ਹੁੰਦਾ ਉਹ ਵੀ ਨਹੀਂ ਗੱਲ ਕਰਦੀ, ਬਿਲਕੁਲ ਉਹ ਗੱਲ ਨਹੀਂ ਕਰਦੀ, ਪਰ ਉਹ ਵੀ ਆਪਦੇ ਭਰਾ ਨੂੰ ਆਪਦਾ ਲੀਡਰ ਮੰਨਦੀ ਹੈ। ਹੁਣ ਉਹ ਆਪੋ ਆਪਣੀ ਥਾਂ ਦੇ ਉੱਤੇ ਸਾਰੇ ਬੰਦੇ ਕੰਮ ਕਰ ਰਹੇ ਹੈ ਲੇਕਿਨ ਜਿਵੇਂ ਹੁੰਦਾ ਨਾ ਕਿ ਇਹਨਾਂ ਦੇ ਵਿੱਚ ਮਤਭੇਦ ਪੈਦਾ ਕਰਕੇ ਆਪਾਂ ਆਪਣੀ ਗੱਲ ਕਰੀਏ, ਇਹ ਉਸ ਪਾਸੇ ਨੂੰ ਗੱਲ ਕਰ ਰਹੇ ਹੈ, ਉਧਰਲੇ ਪਾਸੇ ਨੂੰ ਜਾ ਰਹੇ ਹੈ।
ਜੀ, ਬਿਲਕੁਲ ਜੀ।
ਪਰ ਜੇ ਆਪਾਂ ਇਹ ਗੱਲ ਕਹਿ ਦਈਏ ਕਿ ਉਹਨਾਂ ਦੇ ਦਰਮਿਆਨ ਕਿਸੇ ਕਿਸਮ ਦੀ ਹਾਂ ਵਿਚਾਰਾਂ ਦਾ ਕੋਈ ਪ੍ਰਗਟਾਵਾ ਅਲੱਗ-ਅਲੱਗ ਹੋ ਸਕਦੇ ਹੈ, ਵਖਰੇਵਾਂ ਹੋ ਸਕਦਾ ਵਿਚਾਰਾਂ ਦਾ, ਉਹ ਵਖਰੇਵਾਂ ਹੋ ਸਕਦਾ।
ਹੋ ਸਕਦੇ, ਬਿਲਕੁਲ ਬਿਲਕੁਲ ਜੀ।
ਲੇਕਿਨ ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਕਾਂਗਰਸ ਪਾਰਟੀ ਦੇ ਵਿੱਚ ਭਾਵੇਂ ਮੱਲਿਕਾਰਜੁਨ ਖੜਗੇ ਪ੍ਰਧਾਨ ਸਾਹਿਬ ਹੈ, ਪਰ ਸਭ ਤੋਂ ਜਿਹੜੀ ਸੁਪਰੀਮ ਮੰਨੀ ਜਾਂਦੀ ਹੈ ਉਹ ਸੋਨੀਆ ਗਾਂਧੀ ਮੰਨੀ ਜਾਂਦੀ ਹੈ, ਉਹਨੂੰ ਮਾਨਤਾ ਮਿਲੀ ਹੋਈ ਹੈ।
ਸੋਨੀਆ ਗਾਂਧੀ ਮਾਨਤਾ ਮਿਲੀ, ਬਿਲਕੁਲ
ਰਾਹੁਲ ਗਾਂਧੀ ਜਿਹੜਾ ਹੈਗਾ, ਰਾਹੁਲ ਗਾਂਧੀ ਭੱਜ ਨੱਠ ਵਾਲਾ ਬਹੁਤ ਹੈ, ਆਪਾਂ ਪਹਿਲਾਂ ਵੀ ਕਿਹਾ ਕਿ ਉਹਦੇ ਸਟ੍ਰੈਟਜੀ ਦੀ ਕੋਈ ਕਮੀ ਹੈ, ਪਰ ਜਿੰਨੀ ਕਿ ਰਾਹੁਲ ਗਾਂਧੀ ਦੇ ਵਿੱਚ ਕਮੀ ਹੈ, ਉਹਦੀ ਪੂਰਕ ਜਿਹੜੀ ਹੈ ਉਹ ਪ੍ਰਿਯੰਕਾ ਗਾਂਧੀ ਵਾਡਰਾ ਹੈ।
ਬਿਲਕੁਲ ਕਮੀ ਕਰਦੇ।
ਇਸ ਕਰਕੇ ਮਤਲਬ ਜਿਹੜਾ ਕਈ ਵਾਰੀ ਕਹਿ ਦਿੰਦੇ ਆ, ਉਹ ਭੁੱਲੇ ਤੇ ਉਡਾਉਣ ਵਾਲੀ ਗੱਲ ਉਹ ਕਹਿ ਦਿੰਦੀ ਹੈ, ਇਹ ਤੋਂ ਵੱਧ ਨਹੀਂ ਜੀ।
ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਨੂੰ ਦਿਓ ਇਜਾਜ਼ਤ। ਤੁਸੀਂ ਸਾਡਾ ਚੈਨਲ ਬਖਤੌਰ ਢਿੱਲੋਂ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਨਾਲ ਇੰਸਟਾਗ੍ਰਾਮ ਵੀ ਹੈ ਤੇ ਫੇਸਬੁੱਕ ਪੇਜ ਵੀ ਹੈ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।